ਇੰਡੀਆ ਇੱਕ SUPERPOWER ਹੈ, ਆਪਾਂ ਹੁਣ ਤੱਕ ਇਹੀ ਸੁਣਦੇ ਪੜ੍ਹਦੇ ਆਏ ਹਾਂ। ਨੋ ਡਾਊਟ ਹੈਗਾ, ਆਪਾਂ ਮੰਨਦੇ ਹਾਂ ਇਹ ਸੋਨੇ ਦੀ ਚਿੜੀ ਸੀਗੀ, ਐਵੇਂ ਤਾਂ ਨਹੀਂ ਅੰਗਰੇਜ਼ ਤੇ 200 ਸਾਲ ਆਪਣੇ ਤੇ ਰਾਜ ਕਰ ਗਏ ਤੇ ਸਾਰੀ ਦੁਨੀਆ ਹੁਣ ਵੀ ਇੰਡੀਆ ਇੰਡੀਆ ਕਰਦੀ ਹੈ, ਆਪਣਾ ਮਾਣ ਤਾਣ ਕਰਦੀ ਹੈ। ਗਿਆਂ ਦੇ ਏਅਰਪੋਰਟ ਤੇ ਆਪਣੀ ਲਹਿਦਾ ਦੂਜਿਆਂ ਚੋਂ ਲਾਈਨ ਚੋਂ ਕੱਢ ਕੇ ਇੰਡੀਆ ਵਾਲੇ ਪਾਸਪੋਰਟ ਦੀ ਅਲੱਗ ਤੋਂ ਬਕਾਇਦਾ ਅੱਧਾ ਘੰਟਾ ਵੱਧ ਲਾ ਕੇ ਚੈਕਿੰਗ ਕੀਤੀ ਜਾਂਦੀ ਹੈ, ਇੰਨਾ ਮਾਣ ਸਤਿਕਾਰ ਆਪਣਾ ਕੀਤਾ ਜਾਂਦਾ ਹੈਗਾ।
समझ रहे हो? समझ रहे हो आप?
ਉਸੇ ਮਾਣ ਸਤਿਕਾਰ ਦੇ ਵਾਧੇ ਦੇ ਵਜੋਂ ਅੱਜ ਦੇ ਟਾਈਮ ਦੇ ਵਿੱਚ 90 ਰੁਪਈਆਂ ਦਾ 1 DOLLAR ਹੋ ਗਿਆ, ਯਾਨੀ ਕਿ ਇੰਡੀਆ ਇੰਨੀ ਤਰੱਕੀ ਕਰ ਗਿਆ ਵੀ ਕਿੱਥੇ ਦਾ 50-60 ਰੁਪਈਆਂ ਤੇ ਫਿਰਦਾ ਸੀ ਮਨਮੋਹਨ ਸਿੰਘ ਦੀ ਸਰਕਾਰ ਵੇਲੇ, ਹੁਣ 90 ਰੁਪਈਆਂ ਦਾ ਹੋ ਗਿਆ, ਯਾਨੀ ਕਿ ਤਾਹਾਂ ਨੂੰ ਵੱਧ ਗਈ ਚੀਜ਼। ਕੁਛ ਵੀ ਹੈ, ਕਿਸੇ ਪਾਸੇ ਵੀ ਨੰਬਰ ਵਧੇ ਤਾਂ ਹੈ ਨਾ। ਜਿਹੜੇ ਅੰਨੇ ਭਗਤ ਆ ਤਾਂ ਹੀ ਕਹਿਣਗੇ ਵੀ ਨੰਬਰ ਵਧੇ ਹੈ, ਹੁਣ ਉਹਨਾਂ ਨੂੰ ਪਤਾ ਹੀ ਨਹੀਂ ਵੀ ਇਹ ਵਧੇ ਚੰਗੇ ਆ ਕਿ ਘਟੇ ਚੰਗੇ ਆ। ਸੋ ਇਹ ਨੰਬਰ ਵੱਧ ਗਏ ਆ, ਬਹੁਤ ਬਹੁਤ ਮੁਬਾਰਕਾਂ ਅੰਨੇ ਭਗਤਾਂ ਨੂੰ।
सब क्या देखना पड़ रहा है? अच्छा है मैं अंधा हूँ।
ਸਭ ਤੋਂ ਪਹਿਲਾਂ ਤਾਂ ਬਾਕੀ ਸਾਰਿਆਂ ਨੂੰ ਵੀ ਮੁਬਾਰਕਾਂ, ਜੇ ਕੋਈ ਨਹੀਂ ਵੀ ਅੰਨਾ ਭਗਤ ਹੈਗਾ ਤਾਂ ਜਾਂ ਤਾਂ ਫਿਰ ਪਿੱਟ ਲਓ ਜਾਂ ਫਿਰ ਵਧਾਈਆਂ ਦੇ ਲਓ ਇੱਕ ਦੂਜੇ ਨੂੰ, ਫਿਰ ਬੈਟਰ ਆ ਵੀ ਆਪਾਂ ਵਧਾਈਆਂ ਦੇ ਲੈਂਦੇ ਹਾਂ ਵੀ ਬਹੁਤ ਵਧੀਆ ਸੋਹਣਾ ਕੰਮ ਹੋਇਆ। 90 ਪਲੱਸ ਹੋ ਚੁੱਕਿਆ ਹੈਗਾ 1 DOLLAR, ਜਿਹੜਾ ਅੱਗੇ ਹੱਦ 80-85 ਤੱਕ ਹੁੰਦਾ ਸੀਗਾ ਤੇ ਜਿਹੜਾ ਉਦੋਂ ਪਹਿਲਾਂ 60-65 ਤੱਕ ਦਾ ਵੀ ਰਿਹਾ ਜਦੋਂ ਮਨਮੋਹਨ ਸਿੰਘ ਹੁੰਦੇ ਸੀਗੇ। ਤੇ ਮਨਮੋਹਨ ਸਿੰਘ ਦੇ ਟਾਈਮ ਤੇ ਇਹੀ ਮੌਜੂਦਾ ਆਪਣੇ ਜਿਹੜੇ ਪ੍ਰਧਾਨ ਮੰਤਰੀ ਸਾਹਿਬ ਹੈ, ਇਹ ਕਹਿੰਦੇ ਹੁੰਦੇ ਸੀ ਵੀ ਐਂ ਨਹੀਂ ਡਿੱਗਦੀ ਹੁੰਦੀ ਕਰੰਸੀ, ਕਹਿੰਦੇ ਇਹ 'ਚ ਸਰਕਾਰ ਦਾ ਹੱਥ ਹੈ, ਸਰਕਾਰ ਇਹਨੂੰ ਕੰਟਰੋਲ ਕਰ ਸਕਦੀ ਹੈ।
बंद करो, हाथ जोड़ के मैं मोदी साहब से गुजारिश करता हूँ।
ਉਹ ਮੇਬੀ ਸ਼ਾਇਦ ਤਕਨੀਕ ਬਦਲ ਜਾਂਦੀ ਹੈ 10-12 ਸਾਲਾਂ ਬਾਅਦ, ਹੁਣ ਕੋਈ ਤਕਨੀਕ ਨਵੀਂ ਆ ਗਈ ਹੋਵੇ, ਹੁਣ ਸਰਕਾਰ ਦੇ ਹੱਥੋਂ ਨਿਕਲ ਗਈ ਹੋਵੇ ਗੱਲ। ਮੋਸਟਲੀ ਜਿਵੇਂ ਲੱਗ ਰਿਹਾ ਆਪਾਂ ਨੂੰ ਵੀ ਸਾਰੀਆਂ ਗੱਲਾਂ ਸਰਕਾਰ ਦੇ ਹੱਥੋਂ ਨਿਕਲ ਚੁੱਕੀਆਂ, ਹੁਣ ਇਹਨਾਂ ਦੇ ਮਾਈ ਬਾਪ ਹੈ ਜਿਹੜੇ ਉਹਨਾਂ ਦੇ ਹੱਥਾਂ 'ਚ ਚਲੀਆਂ ਗਈਆਂ ਚੀਜ਼ਾਂ। ਅੰਬਾਨੀ ਅਡਾਨੀ ਸਾਹਿਬ ਹੈ ਜਿਹੜੇ ਵੱਡੇ ਵਪਾਰੀ, ਆਪਣੇ ਦੁਨੀਆ ਭਰ 'ਚ ਦੇਸ਼ ਦਾ ਨਾਂ ਰੌਸ਼ਨ ਕਰ ਰਹੇ ਆ ਉਹ। ਇਹ ਕੀ ਅੱਗੇ ਹੁਣ ਬਾਹਲਾ ਕੁਛ ਕਹਿ ਵੀ ਨਹੀਂ ਸਕਦੇ।
मरना तेरे को डर नहीं लगता?
ਚੱਕਰ ਇਹ ਹੈ ਵੀ ਜਾਂ ਤਾਂ ਹੁਣ ਦੇਸ਼ ਛੱਡ ਕੇ ਬਾਹਰ ਜਾ ਵੜ ਗਏ, ਕਿਤੇ ਦੁਬਈ ਵਰਗੇ ਦੇਸ਼ ਜਾ ਕੇ ਬਹਿ ਗਏ, ਫਿਰ ਤਾਂ ਆਪਾਂ ਚੰਗੀ ਤਰ੍ਹਾਂ ਵਧੀਆ ਕੱਲੀ ਕੱਲੀ ਚੀਜ਼ ਤੇ ਕਮੈਂਟ ਤੁਹਾਨੂੰ ਥੱਲੋਂ ਲੈ ਕੇ ਤਾਂਹ ਤੱਕ ਸਾਰੀਆਂ ਡਿਸਕ੍ਰਿਪਸ਼ਨ ਦੇ ਦਿਆ ਕਰਾਂਗੇ।
ये अच्छा नहीं, ये अच्छा नहीं।
ਤੇ ਜਿਵੇਂ ਧਰੁਵ ਰਾਠੀ ਬੈਠਾ ਹੈਗਾ ਬਾਹਰ, ਫਿਰ ਉਹ ਜਮਾ ਨਾਂ ਲੈ ਲੈ ਕੇ ਗੱਲ ਕਰ ਸਕਦੇ ਹਾਂ ਫਿਰ ਆਪਾਂ, ਕਿਉਂਕਿ ਜੇ ਆਪਾਂ ਇੱਥੇ ਬਹਿ ਕੇ ਨਾਂ ਲੈ ਲੈ ਕੇ ਗੱਲ ਕਰਾਂਗੇ ਫਿਰ ਬਸ ਉਹੀ ਗੱਲ ਵੀ ਫਿਰ ਚੁੱਪ ਕਰਾਉਣਗੇ ਇਹੀ ਹੈ। ਇਸ ਕਰਕੇ ਆਪਾਂ ਨਾਂ ਲੈ ਕੇ ਗੱਲ ਨਹੀਂ ਕਰਦੇ। ਤੁਸੀਂ ਵੀ ਸਿਆਣੇ ਹੋ, ਸਾਰੇ ਸਿਆਣੇ ਆ ਇੱਥੇ। ਅੰਨੇ ਭਗਤ ਥੋੜੇ ਵੱਧ ਸਿਆਣੇ ਆ, ਉਹਨਾਂ ਨੂੰ ਉਹਨਾਂ ਦੇ ਜਿਹੜੀ ਐਨਕ ਲੱਗੀ ਹੈ ਉਹ ਦੂਜਿਆਂ ਦੇ ਲੱਗੀ ਨਹੀਂ ਹਜੇ। ਜਾਂ ਤਾਂ ਸਾਰਿਆਂ ਨੂੰ ਉਹ ਐਨਕ ਲਵਾਈ ਜਾਵੇ ਵੀ ਜਿਹਦੇ ਕਰਕੇ ਉਹ 90 ਪਲੱਸ ਹੈ ਜਿਹੜਾ ਉਹ ਚੰਗਾ ਲੱਗਣ ਲੱਗ ਜੇ ਸਾਰਾ ਕੁਝ, ਮਤਲਬ 100 ਪਲੱਸ ਹੀ ਉਹ ਕਹਿੰਦੇ ਵੀ ਸੈਂਚਰੀ ਮਰਾ ਦੇਣੀ ਆ ਸਾਰੇ ਕਾਹੇ ਦੀ। ਪਹਿਲਾਂ ਪੈਟਰੋਲ ਡੀਜ਼ਲ ਦੀ ਮਰਾਈ, ਹੁਣ DOLLAR ਦੀ ਵੀ ਮਰਾ ਦੇਣੀ ਆ, ਯੂਰੋ ਪਾਉਂਡ ਪਹਿਲੇ ਸੈਂਚਰੀ ਮਾਰ ਚੁੱਕੇ ਆ। ਸੋ ਇੱਕ ਵਾਰੀ ਫੇਰ ਸਾਰਿਆਂ ਨੂੰ ਬਹੁਤ ਬਹੁਤ ਤਹਿ ਦਿਲੋਂ ਵਧਾਈਆਂ ਹੋਣ, ਸਰਕਾਰ ਨੂੰ ਵਧਾਈਆਂ ਹੋਣ, ਅੰਨੇ ਭਗਤਾਂ ਨੂੰ ਫੇਰ ਵਧਾਈਆਂ ਇੱਕ ਦੇ ਦਿੰਦੇ ਆ। ਚਲੋ ਜਿਹੜੇ ਨਹੀਂ ਹੈਗੇ ਉਹੀ ਗੱਲ ਫਿਰ ਕੀ ਕਰ ਸਕਦੇ ਆ, ਆਪਣੇ ਹੱਥ ਵੱਸ ਤਾਂ ਹੈ ਨਹੀਂ ਕੁਛ, ਆਪਾਂ ਤਾਂ ਇਕੱਲਾ ਬੋਲ ਸਕਦੇ ਆ, ਆਪਦੇ ਦਿਲ ਦੀ ਭੜਾਸ ਕੱਢ ਸਕਦੇ ਹੋ, ਆਪਾਂ ਕੱਢ ਲੈਂਦੇ ਆ ਬੋਲ ਕੇ। ਮੈਂ ਬੋਲ ਕੇ ਕੱਢਤੀ, ਤੁਸੀਂ ਕਮੈਂਟਾਂ 'ਚ ਕੱਢ ਲਿਓ। ਬਸ ਇਹੀ ਕਰ ਸਕਦੇ ਆ ਆਪਾਂ, ਹੋਰ ਇਹ ਤੋਂ ਬਾਅਦ ਆਪਣੇ ਹੱਥ 'ਚ ਕੁਝ ਨਹੀਂ ਹੈਗਾ। ਵੋਟ ਵੀ ਆਪਣੇ ਹੱਥ 'ਚ ਨਹੀਂ ਰਹੀ। ਹੁਣ ਜੇ ਆਪਾਂ ਕਹਿੰਦੇ ਆ ਵੋਟ ਪਾ ਸਕਦੇ ਆਪਾਂ ਕਿਸੇ ਨੂੰ, ਉਹ ਆਪਣੇ ਹੱਥ 'ਚ ਰਹੀ ਨਹੀਂ, ਕਿਉਂਕਿ ਹੋਰ ਹਰੇਕ ਸਰਕਾਰ ਕਹਿੰਦੀ ਆ, ਕਾਂਗਰਸ ਵਾਲੇ ਕਹਿੰਦੇ ਆ ਰੈਲੀ 'ਚ ਵੀ ਪੰਜੇ ਦਾ ਬਟਨ ਦਬਾਓ, ਸਾਨੂੰ ਵੋਟ ਪਾਓ। ਅਕਾਲੀ ਕਹਿੰਦੇ ਤੱਕੜੀ ਦਬਾਓ, ਸਾਨੂੰ ਪਾਓ। ਤੇ ਜਿਹੜੇ ਭਾਜਪਾ ਵਾਲੇ ਆ, ਉਹ ਕਿਸੇ ਰੈਲੀ 'ਚ ਸੁਣ ਲਿਓ, ਕੋਈ ਕੱਢ ਕੇ ਸੁਣ ਲਿਓ, ਕੋਈ ਨਹੀਂ ਕਹਿੰਦਾ ਵੀ ਕਮਲ ਦਾ ਫੁੱਲ ਦਬਾਓ। ਉਹ ਕਹਿੰਦਾ ਜਿਹੜਾ ਮਰਜ਼ੀ ਨੱਪੋ, ਕੋਈ ਚੱਕਰ ਹੀ ਨਹੀਂ, ਕਹਿੰਦੇ ਸਾਨੂੰ ਹੀ ਪੈਣੀ ਹੈ।
समझ रहे हो आप? समझ रहे हो ना?